ਦੂਰ ਪੁਰਾਣੇ ਸਮਿਆਂ ਵਿੱਚ, ਜਦੋਂ ਹਵਾ ਵਿੱਚ ਗੋਪਾਲ ਦੀ ਬਾਂਸਰੀ ਦੇ ਸੁਰ ਗੂੰਜਦੇ ਸਨ, ਜਦੋਂ ਧਰਤੀ ਸੁਗੰਧ ਨਾਲ ਭਰੀ ਹੁੰਦੀ ਸੀ ਅਤੇ ਹਰ ਸਵੇਰ ਮੰਦਰ ਦੀ ਘੰਟੀ ਨਾਲ ਨਵੀਂ ਆਸ ਜਨਮ ਲੈਂਦੀ ਸੀ, ਉਸ ਸਮੇਂ ਇੱਕ ਗੁਰੂ ਦੇ ਆਸ਼ਰਮ ਵਿੱਚ ਦੋ ਨੌਜਵਾਨ ਸ਼ਿਸ਼ਯ ਸਾਥ ਰਹਿੰਦੇ ਸਨ। ਇੱਕ ਸੀ ਸ਼੍ਰੀ ਕ੍ਰਿਸ਼ਨ, ਸਮੁੰਦਰ ਵਰਗੀਆਂ ਅੱਖਾਂ, ਜਿਨ੍ਹਾਂ ਵਿੱਚ ਦਇਆ ਅਤੇ ਪ੍ਰੇਮ ਦੀ ਲਹਿਰ ਚੱਲਦੀ ਸੀ, ਜਿਨ੍ਹਾਂ ਦੀ ਹਾਸੀ ਸਾਰੀ ਧਰਤੀ ਨੂੰ ਰੌਸ਼ਨ ਕਰ ਦਿੰਦੀ ਸੀ। ਹਰ ਬੋਲ ਵਿੱਚ ਮਿਠਾਸ ਸੀ, ਹਰ ਨਿਗਾਹ ਵਿੱਚ ਆਸ਼ੀਰਵਾਦ। ਦੂਜਾ ਸੀ ਸੁਦਾਮਾ, ਗਰੀਬ ਬ੍ਰਾਹਮਣ ਪੁੱਤਰ, ਪਰ ਦਿਲੋਂ ਧਨਵਾਨ। ਉਸ ਦੀ ਆਤਮਾ ਵਿੱਚ ਸ਼ਾਂਤੀ ਵਸਦੀ ਸੀ, ਉਸ ਦੀ ਨਿਗਾਹ ਵਿੱਚ ਭਗਤੀ ਦੀ ਰੌਸ਼ਨੀ ਚਮਕਦੀ ਸੀ। ਦੋਵੇਂ ਇਕੱਠੇ ਆਸ਼ਰਮ ਦੇ ਕੰਮ ਕਰਦੇ ਸਨ। ਉਹ ਇਕੱਠੇ ਗੁਰੂ ਦੀ ਸੇਵਾ ਕਰਦੇ, ਇਕੱਠੇ ਭੋਜਨ ਕਰਦੇ, ਇਕੱਠੇ ਨਾਮ ਜਪਦੇ। ਜੰਗਲ ਦੀ ਮਿੱਟੀ ਉਹਨਾਂ ਦੇ ਪੈਰਾਂ ਨਾਲ ਚੰਬੀ ਹੋ ਜਾਂਦੀ, ਪਰ ਉਹਨਾਂ ਦੇ ਦਿਲ ਵਿੱਚ ਸਿਰਫ ਇੱਕ ਹੀ ਸੁਰ ਵੱਜਦਾ, ਹੇ ਨਾਰਾਇਣ, ਹੇ ਨਾਰਾਇਣ। ਰਾਤਾਂ ਨੂੰ ਜਦ ਸਾਰੇ ਸ਼ਿਸ਼ਯ ਸੌਂ ਜਾਂਦੇ, ਉਹ ਦੋਵੇਂ ਦਰਖਤ ਹੇਠ ਬੈਠ ਕੇ ਤਾਰਾਂ ਨਾਲ ਗੱਲਾਂ ਕਰਦੇ। ਕ੍ਰਿਸ਼ਨ ਜੀ ਹੌਲੀ ਕਹਿੰਦੇ, ਸੁਦਾਮਾ, ਜੇ ਕਦੇ ਅਸੀਂ ਦੂਰ ਹੋ ਜਾਈਏ, ਤੂੰ ਮੈਨੂੰ ਯਾਦ ਕਰੀਂ। ਸੁਦਾਮਾ ਮੁਸਕਰਾਉਂਦਾ ਅਤੇ ਕਹਿੰਦਾ, ਮੈਂ ਕਿਵੇਂ ਭੁੱਲ ਸਕਦਾ ਹਾਂ ਉਸ ਨੂੰ ਜੋ ਮੇਰੇ ਹਰ ਸਾਹ ਵਿੱਚ ਵਸਦਾ ਹੈ। ਕਈ ਸਾਲ ਬੀਤ ਜਾਂਦੇ ਹਨ, ਜੀਵਨ ਦੇ ਵਾਹ ਵੱਖ ਹੋ ਜਾਂਦੇ ਹਨ, ਪਰ ਉਹ ਬਾਲਪਨ, ਉਹ ਪਿਆਰ ਕਦੇ ਨਹੀਂ ਮੁੱਕਿਆ। ਕ੍ਰਿਸ਼ਨ ਜੀ ਬਣੇ ਦਵਾਰਕਾ ਦੇ ਰਾਜਾ। ਉਹਨਾਂ ਦੇ ਮਹਿਲ ਚਾਂਦੀ ਦੇ ਸਤੰਭਾਂ ਨਾਲ ਚਮਕਦੇ ਸਨ। ਰੁਕਮਣੀ ਵਰਗੀ ਰਾਣੀ ਉਹਨਾਂ ਦੇ ਨਾਲ ਸੀ, ਜੋ ਖੁਦ ਮਾਂ ਲਕਸ਼ਮੀ ਦਾ ਰੂਪ ਸੀ। ਪਰ ਰਾਜਾ ਦੇ ਦਿਲ ਵਿੱਚ ਅਜੇ ਵੀ ਆਸ਼ਰਮ ਵਾਲੀ ਸਾਦਗੀ ਜਿਉਂਦੀ ਸੀ। ਉੱਥੇ ਦੂਰ ਇੱਕ ਗਰੀਬ ਪਿੰਡ ਵਿੱਚ ਸੁਦਾਮਾ ਆਪਣੀ ਝੌਂਪੜੀ ਵਿੱਚ ਰਹਿੰਦਾ ਸੀ। ਘਰ ਵਿੱਚ ਧਨ ਨਹੀਂ ਸੀ, ਪਰ ਮਨ ਵਿੱਚ ਪਰਮਾਤਮਾ ਸੀ। ਉਹ ਆਪਣੀ ਪਤਨੀ ਨਾਲ ਮਿਲ ਕੇ ਸਾਦਗੀ ਭਰੀ ਜ਼ਿੰਦਗੀ ਜਿਉਂਦਾ ਸੀ। ਸਮਾਂ ਕਠਿਨ ਹੋ ਗਿਆ, ਫਸਲਾਂ ਸੁੱਕ ਗਈਆਂ, ਮਿੱਟੀ ਪਿਆਸੀ ਰਹਿ ਗਈ। ਬੱਚਿਆਂ ਦੀਆਂ ਅੱਖਾਂ ਵਿੱਚ ਭੁੱਖ ਦੇ ਹੰਝੂ ਸਨ। ਇੱਕ ਰਾਤ ਉਸ ਦੀ ਪਤਨੀ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਤੁਸੀਂ ਕਹਿੰਦੇ ਹੋ ਕ੍ਰਿਸ਼ਨ ਤੁਹਾਡਾ ਮਿੱਤਰ ਹੈ ਨਾ? ਉਹ ਰਾਜਾ ਹੈ, ਉਸ ਕੋਲ ਸਭ ਕੁਝ ਹੈ। ਉਸ ਦੇ ਦਰਸ਼ਨ ਕਰ ਆਓ, ਬੱਚਿਆਂ ਲਈ ਕੁਝ ਮੰਗ ਲਿਆਓ। ਸੁਦਾਮਾ ਦੀਆਂ ਅੱਖਾਂ ਝੁਕ ਗਈਆਂ। ਉਹ ਹੌਲੀ ਬੋਲਿਆ, ਮੈਂ ਉਸ ਕੋਲ ਮੰਗਣ ਕਿਵੇਂ ਜਾਵਾਂ? ਮੈਂ ਤਾਂ ਸਿਰਫ ਉਸ ਦੇ ਨਾਮ ਦੀ ਧੂੜ ਦਾ ਭਿਖਾਰੀ ਹਾਂ। ਪਰ ਜਦ ਉਸ ਨੇ ਆਪਣੇ ਬੱਚਿਆਂ ਦੀ ਭੁੱਖ ਵੇਖੀ, ਉਸ ਦਾ ਦਿਲ ਟੁੱਟ ਗਿਆ। ਉਸ ਨੇ ਸਿਰ ਝੁਕਾ ਕੇ ਕਿਹਾ, ਠੀਕ ਹੈ, ਮੈਂ ਜਾਵਾਂਗਾ, ਪਰ ਮੰਗਾਂਗਾ ਨਹੀਂ, ਸਿਰਫ ਉਸ ਦੇ ਦਰਸ਼ਨ ਕਰਾਂਗਾ। ਘਰ ਵਿੱਚ ਬਣਾਉਣ ਨੂੰ ਕੁਝ ਨਹੀਂ ਸੀ। ਪਤਨੀ ਨੇ ਪੜੋਸਣ ਤੋਂ ਦੋ ਮੁੱਠ ਚਾਵਲ ਉਧਾਰ ਲਏ। ਉਹਨਾਂ ਨੂੰ ਬਣਾ ਕੇ ਇੱਕ ਸਾਫ਼ ਕੱਪੜੇ ਵਿੱਚ ਬੰਨ੍ਹ ਕੇ ਕਹਿੰਦੀ ਹੈ, ਇਹ ਭੇਟ ਨਹੀਂ, ਪਿਆਰ ਹੈ ਉਸ ਪ੍ਰਭੂ ਲਈ ਜਿਸ ਨੂੰ ਤੁਸੀਂ ਆਪਣਾ ਮਿੱਤਰ ਕਹਿੰਦੇ ਹੋ।
ਸੁਦਾਮਾ ਨੇ ਥੈਲਾ ਆਪਣੀ ਛਾਤੀ ਨਾਲ ਲਗਾਇਆ। ਅੱਖਾਂ ਵਿੱਚ ਵਿਸ਼ਵਾਸ ਸੀ, ਪੈਰਾਂ ਵਿੱਚ ਆਰਤੀ ਦੇ ਚਰਨਾਂ ਵਰਗਾ ਜੋਸ਼। ਉਹ ਨੰਗੇ ਪੈਰ ਤੁਰ ਪਿਆ। ਧੂੜ ਉੱਡਦੀ ਹੈ, ਧਰਤੀ ਤਪਦੀ ਹੈ, ਪਰ ਮਨ ਸ਼ਾਂਤ ਸੀ। ਹਰ ਕਦਮ ਨਾਲ ਇੱਕ ਹੀ ਨਾਮ ਗੂੰਜਦਾ, ਸ਼੍ਰੀ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ। ਜਦ ਦਵਾਰਕਾ ਦੇ ਸੁਨੇਲੇ ਦਰਵਾਜ਼ੇ ਦਿਖੇ, ਉਸ ਦੀਆਂ ਅੱਖਾਂ ਭਰ ਆਈਆਂ। ਮਹਿਲਾਂ ਦੀ ਚਮਕ ਨਾਲ ਉਸ ਦੀਆਂ ਅੱਖਾਂ ਚੌਂਦੀਆਂ ਗਈਆਂ, ਪਰ ਉਸ ਦੇ ਮਨ ਵਿੱਚ ਸਿਰਫ ਕ੍ਰਿਸ਼ਨ ਦਾ ਰੂਪ ਸੀ। ਦਰਬਾਨਾਂ ਨੇ ਰੋਕਿਆ ਅਤੇ ਪੁੱਛਿਆ, ਰਾਜਾ ਨੂੰ ਮਿਲਣਾ ਚਾਹੁੰਦਾ ਹੈ? ਤੂੰ ਆਪਣੇ ਕੱਪੜੇ ਵੇਖ, ਤੂੰ ਆਪਣਾ ਹਾਲ ਵੇਖ। ਸੁਦਾਮਾ ਹੌਲੀ ਕਹਿੰਦਾ ਹੈ, ਕਹਿਣਾ ਰਾਜਾ ਕ੍ਰਿਸ਼ਨ ਨੂੰ ਉਸ ਦਾ ਪੁਰਾਣਾ ਮਿੱਤਰ ਸੁਦਾਮਾ ਆਇਆ ਹੈ। ਉਹ ਸ਼ਬਦ ਜਿਵੇਂ ਹੀ ਰਾਜਾ ਕ੍ਰਿਸ਼ਨ ਤੱਕ ਪਹੁੰਚੇ, ਸ਼੍ਰੀ ਕ੍ਰਿਸ਼ਨ ਦਾ ਦਿਲ ਕੰਬ ਗਿਆ। ਉਹ ਤਖਤ ਤੋਂ ਉੱਠੇ, ਤਾਜ ਹਟਾ ਦਿੱਤਾ ਅਤੇ ਬਿਨਾਂ ਕੁਝ ਕਹੇ ਨੰਗੇ ਪੈਰ ਦੌੜ ਪਏ। ਰੁਕਮਣੀ ਹੈਰਾਨ ਰਹਿ ਗਈ, ਪ੍ਰਭੂ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਕ੍ਰਿਸ਼ਨ ਦੇ ਹੋਠਾਂ ਤੇ ਹੌਲੀ ਮੁਸਕਾਨ ਆਈ, ਰੁਕਮਣੀ, ਮੇਰਾ ਸੁਦਾਮਾ ਆਇਆ ਹੈ, ਮੇਰਾ ਬਚਪਨ, ਮੇਰਾ ਪਿਆਰ, ਮੇਰਾ ਪ੍ਰਾਣ ਆਇਆ ਹੈ। ਦਰਵਾਜ਼ੇ ਤੇ ਸ਼੍ਰੀ ਕ੍ਰਿਸ਼ਨ ਨੇ ਆਪਣੇ ਗਰੀਬ ਮਿੱਤਰ ਨੂੰ ਦੇਖਿਆ। ਧੂੜ ਨਾਲ ਭਰਿਆ ਚਿਹਰਾ, ਥੱਕੇ ਪੈਰ, ਪਰ ਅੱਖਾਂ ਵਿੱਚ ਆਨੰਦ ਦੀ ਚਮਕ। ਸ਼੍ਰੀ ਕ੍ਰਿਸ਼ਨ ਨੇ ਉਸ ਨੂੰ ਆਪਣੇ ਗਲੇ ਨਾਲ ਲਗਾ ਲਿਆ। ਰਾਜਾ ਤੇ ਭਗਤ ਨਹੀਂ ਮਿਲੇ, ਪ੍ਰਭੂ ਤੇ ਪ੍ਰੇਮ ਮਿਲੇ। ਸ਼੍ਰੀ ਕ੍ਰਿਸ਼ਨ ਦੇ ਹੰਝੂ ਉਸ ਦੀ ਪਿੱਠ ਤੇ ਡਿੱਗੇ ਅਤੇ ਧਰਤੀ ਨੇ ਉਹ ਹੰਝੂ ਚੁੱਕ ਕੇ ਫੁੱਲਾਂ ਵਿੱਚ ਬਦਲ ਦਿੱਤੇ। ਉਸ ਪਲ ਦਵਾਰਕਾ ਦੀ ਰੌਸ਼ਨੀ ਮੰਦ ਪੈ ਗਈ, ਕਿਉਂਕਿ ਸੱਚਾ ਚਾਨਣ ਤਾਂ ਉਸ ਮਿਲਾਪ ਵਿੱਚ ਸੀ। ਮਹਿਲ ਵਿੱਚ ਦੋਵੇਂ ਇਕੱਠੇ ਬੈਠੇ। ਰੁਕਮਣੀ ਖੁਦ ਆ ਕੇ ਸੁਦਾਮਾ ਦੇ ਪੈਰ ਧੋਂਦੀ ਹੈ। ਉਹ ਵੇਲੇ ਹਵਾ ਵਿੱਚ ਸੁਗੰਧ ਆ ਗਈ। ਇਹ ਦਇਆ, ਪ੍ਰੇਮ ਤੇ ਭਗਤੀ ਦੀ ਸੁਗੰਧ ਸੀ। ਸੁਦਾਮਾ ਆਪਣਾ ਥੈਲਾ ਲੁਕਾਉਂਦਾ ਹੈ, ਪਰ ਕ੍ਰਿਸ਼ਨ ਜੀ ਹੱਸ ਕੇ ਕਹਿੰਦੇ ਹਨ, ਮੇਰੇ ਮਿੱਤਰ, ਕੀ ਲੈ ਕੇ ਆਇਆ ਹੈ ਮੇਰੇ ਲਈ? ਸੁਦਾਮਾ ਝਿਜਕਦਾ ਹੈ, ਕੁਝ ਨਹੀਂ ਪ੍ਰਭੂ, ਸਿਰਫ ਦੋ ਮੁੱਠ ਚਾਵਲ ਹਨ। ਕ੍ਰਿਸ਼ਨ ਜੀ ਨੇ ਉਹ ਥੈਲਾ ਖੋਲ੍ਹਿਆ। ਉਹਨਾਂ ਨੇ ਚਾਵਲ ਨੂੰ ਆਪਣੇ ਹੱਥ ਵਿੱਚ ਲਿਆ, ਅੱਖਾਂ ਬੰਦ ਕੀਤੀਆਂ ਤੇ ਇੱਕ ਮੁੱਠ ਮੂੰਹ ਵਿੱਚ ਪਾਈ। ਉਸ ਸਮੇਂ ਸਾਰੀ ਦੁਨੀਆ ਰੁਕ ਗਈ। ਅਸਮਾਨ ਦੇ ਤਾਰੇ ਝੁਕ ਗਏ, ਸਮੁੰਦਰ ਵੀ ਸ਼ਾਂਤ ਹੋ ਗਿਆ। ਰੁਕਮਣੀ ਨੇ ਹੌਲੀ ਕਿਹਾ, ਪ੍ਰਭੂ, ਇੱਕ ਮੁੱਠ ਹੀ ਕਾਫੀ ਹੈ, ਨਹੀਂ ਤਾਂ ਇਹ ਸੰਸਾਰ ਉਸ ਦੀ ਕਿਰਪਾ ਦਾ ਭਾਰ ਨਹੀਂ ਸਹਾਰ ਸਕੇਗਾ। ਕ੍ਰਿਸ਼ਨ ਜੀ ਮੁਸਕਰਾਏ, ਇਹ ਅੰਨ ਨਹੀਂ ਰੁਕਮਣੀ, ਇਹ ਪ੍ਰੇਮ ਹੈ ਜੋ ਸਾਰੀ ਦੁਨੀਆ ਨੂੰ ਭਰ ਸਕਦਾ ਹੈ।
ਅਗਲੀ ਸਵੇਰ ਸੁਦਾਮਾ ਸ਼੍ਰੀ ਕ੍ਰਿਸ਼ਨ ਤੋਂ ਆਗਿਆ ਲੈ ਕੇ ਵਾਪਸ ਤੁਰ ਪਏ। ਉਹਨਾਂ ਦੇ ਹੱਥ ਖਾਲੀ ਸਨ, ਪਰ ਦਿਲ ਭਰਿਆ ਹੋਇਆ ਸੀ। ਜਦ ਉਹ ਆਪਣੇ ਪਿੰਡ ਪਹੁੰਚਿਆ, ਉਹਨੇ ਦੇਖਿਆ ਉਸ ਦੀ ਝੌਂਪੜੀ ਦੀ ਥਾਂ ਸੁਨਹਿਰੀ ਮਹਿਲ ਖੜ੍ਹਾ ਸੀ। ਹਵਾ ਵਿੱਚ ਫੁੱਲਾਂ ਦੀ ਖੁਸ਼ਬੂ, ਦਰਵਾਜ਼ਿਆਂ 'ਤੇ ਦੀਵੇ ਜਲ ਰਹੇ ਸਨ। ਉਸ ਦੀ ਪਤਨੀ ਸੁਨਹਿਰੀ ਵਸਤਰਾਂ ਵਿੱਚ ਖੜ੍ਹੀ ਸੀ। ਉਹ ਹੱਸ ਕੇ ਕਹਿੰਦੀ ਹੈ, "ਦੇਖੋ ਪ੍ਰਭੂ ਦੀ ਕਿਰਪਾ, ਸਾਡੀ ਗਰੀਬੀ ਮਿਟ ਗਈ।" ਸੁਦਾਮਾ ਦੀਆਂ ਅੱਖਾਂ ਭਰ ਆਈਆਂ। ਉਸਨੇ ਅਸਮਾਨ ਵੱਲ ਵੇਖ ਕੇ ਕਿਹਾ, "ਹੇ ਕ੍ਰਿਸ਼ਨ, ਤੂੰ ਸਿਰਫ਼ ਰਾਜਾ ਨਹੀਂ, ਤੂੰ ਮੇਰਾ ਪ੍ਰਭੂ ਹੈ, ਮੇਰਾ ਪ੍ਰੇਮ ਹੈ, ਮੇਰਾ ਆਸਰਾ ਹੈ। ਤੂੰ ਦੋ ਮੁੱਠ ਚਾਵਲ ਲੈ ਕੇ ਮੈਨੂੰ ਆਕਾਸ਼ ਦੇ ਦਿੱਤਾ।" ਰਾਤ ਦੇ ਅੰਤ 'ਤੇ ਸੁਦਾਮਾ ਛੱਤ 'ਤੇ ਬੈਠਾ ਚੰਦ ਨੂੰ ਵੇਖ ਰਿਹਾ ਸੀ। ਚੰਦ ਦੀ ਚਮਕ ਵਿੱਚ ਉਸ ਨੂੰ ਕ੍ਰਿਸ਼ਨ ਦੀ ਹਾਸੀ ਸੁਣਾਈ ਦਿੱਤੀ। ਉਹਨਾਂ ਨੇ ਹੌਲੀ ਕਿਹਾ, ਪ੍ਰੇਮ ਵਿੱਚ ਮੰਗ ਨਹੀਂ ਹੁੰਦੀ, ਕਿਉਂਕਿ ਜਿੱਥੇ ਪ੍ਰੇਮ ਹੈ, ਉੱਥੇ ਪ੍ਰਭੂ ਆਪ ਹੀ ਆ ਜਾਂਦਾ ਹੈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਪਿਆਰ ਕਦੇ ਦਰਜੇ ਜਾਂ ਧਨ ਨਾਲ ਨਹੀਂ ਤੋਲਿਆ ਜਾ ਸਕਦਾ। ਜਿੱਥੇ ਭਗਤੀ ਦਾ ਸਾਫ਼ ਦਿਲ ਹੁੰਦਾ ਹੈ, ਉੱਥੇ ਪ੍ਰਭੂ ਆਪ ਆਪਣਾ ਚਰਨ ਧਰਦਾ ਹੈ। ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ। ਦੋਸਤੋ, ਸਾਡੀ ਇਹ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ।